ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। kank ਨਿਸਰ ਗਈ ਹੈ ਜਾਂ ਨਿਸਰਨ ਦੀ ਤਿਆਰੀ ਕਰ ਰਹੀ ਹੈ ਅਤੇ ਇਸ ਤਰ੍ਹਾਂ ਦੀਆਂ ਫੋਟੋ ਕਿਸਾਨ ਵੀਰਾਂ ਦੀਆਂ ਆ ਰਹੀਆਂ ਕਿ ਵੀ kank ਐਂ ਪੀਲੀ ਪੈ ਗਈ ਹੈ। ਕਿਤੇ ਇਹ pilikungi ਤਾਂ ਨਹੀਂ, ਕਿਉਂਕਿ ਦੌਗੀਆਂ ਦੇ ਵਿੱਚ ਲਗਭਗ ਵੱਡੀਆਂ ਵੱਡੀਆਂ ਦੌਗੀਆਂ ਇਸ ਤਰ੍ਹਾਂ ਖਰਾਬ ਹੋ ਗਈਆਂ। ਜਦੋਂ ਇਹਨਾਂ ਕਿਸਾਨ ਵੀਰਾਂ ਦੇ ਵਿੱਚੋਂ ਕਿ ਖੇਤ ਵਿਜ਼ਿਟ ਕੀਤਾ ਗਿਆ, ਖੇਤ ਦੇਖਿਆ ਗਿਆ, ਤਾਂ ਇਹ ਸਪਸ਼ਟ ਸੀਗਾ ਕਿ ਕਿਸਾਨ ਵੀਰ ਨੇ ਜਿਹੜਾ ਹੁਣ ਪਾਣੀ ਲਾਇਆ, ਇਹ ਪਾਣੀ ਭਾਰਾ ਲੱਗ ਗਿਆ। ਬਾਰਾਂ ਪੰਦਰਾਂ ਦਿਨ ਪਾਣੀ ਲੱਗਣ ਦੇ ਬਾਵਜੂਦ ਵੀ ਦੇਖੋ ਮਿੱਟੀ 'ਚ ਇੰਨੀ ਗਿੱਲ ਪਈ ਹੈ। ਤਾਂ ਇਸ ਤਰੀਕੇ ਦੇ ਬੂਟੇ ਜਿਹੜੇ ਪੀਲੇ ਪੈਣੇ ਹੈ, ਇਹ ਪਾਣੀ ਕਰਕੇ ਹੈ। ਜੇ ਹਲਦੀ ਹੁੰਦੀ ਨਾ, ਹਲਦੀ ਦੇ ਵਿੱਚ ਪੱਤਾ ਐਂ ਪੀਲਾ ਨਹੀਂ ਪੈਂਦਾ। ਦੇਖੋ ਜਿਵੇਂ ਆਹ ਪੱਤਾ ਨਾ, ਪੱਤੇ ਦੇ ਉੱਤੇ ਹਲਦੀ ਹਲਦੀ ਪਈ ਹੁੰਦੀ ਹੈ, ਇਹ ਹਲਦੀ ਰੋਗ ਹੁੰਦਾ ਹੈ। ਜਿਹੜਾ ਪਿੱਛੇ ਦੇ ਦਿਸ ਰਹੇ ਖੇਤ ਦੇ ਵਿੱਚ ਹੈ, ਉਹ ਹਲਦੀ ਰੋਗ ਨਹੀਂ ਹੈਗਾ। ਤਾਂ ਇਹਨੂੰ ਉੱਲੀ ਦੇ ਨਾਲ ਨਾ ਜੋੜੋ। ਇਹ ਸਿਰਫ ਜਦੋਂ ਮੈਂ ਪਰਸਨਲੀ ਜਿਹੜਾ ਹੈਗਾ ਦੋ ਤੋਂ ਤਿੰਨ ਖੇਤ ਇਸ ਤਰ੍ਹਾਂ ਦੇ ਵਿਜ਼ਿਟ ਕੀਤੇ ਨੇ, ਜਿੱਥੇ ਦੇਖਿਆ ਗਿਆ ਕਿ ਕਿਸਾਨ ਦੀ ਜਿਹੜੀ ਕੋਈ ਗੁੱਠ ਨੀਵੀਂ ਹੈ, ਜਿਹੜਾ ਵੱਟ ਦੇ ਨਾਲ ਨੀਵੀਂ ਜਗ੍ਹਾ ਹੈਗੀ ਹੈ, ਜਿੱਥੇ ਪਾਣੀ ਜ਼ਿਆਦਾ ਖੜ੍ਹਦਾ ਹੈ, ਉਸ ਜਗ੍ਹਾ 'ਤੇ ਇਹ ਪੀਲਾਪਨ ਇਸ ਤਰੀਕੇ ਦਾ ਨਜ਼ਰ ਆਇਆ। ਅਤੇ ਕਿਸਾਨ ਵੀਰ ਖੁਦ ਮੰਨ ਰਿਹਾ ਕਿ ਮੇਰਾ ਇਸ ਖੇਤ ਦੇ ਵਿੱਚ ਪਾਣੀ ਥੋੜ੍ਹਾ ਵੱਧ ਲੱਗਿਆ ਸੀਗਾ, ਹਜੇ ਤੀਕ ਵੀ ਖੇਤ 'ਚ ਗਿੱਲ ਜ਼ਿਆਦਾ ਪਈ ਹੈ। ਤਾਂ ਵੱਡੀ ਗੱਲ ਇਹ ਹੁੰਦੀ, ਦੇਖੋ ਇਸ ਸਮੇਂ ਕੀ ਹੁੰਦਾ ਕਿ ਹੇਠਲੇ ਪੱਤੇ ਸਾਰੇ ਪੀਲੇ ਪੈਂਦੇ ਹੈ, ਉੱਪਰਲਾ ਪੱਤਾ ਘੱਟ ਪ੍ਰਭਾਵਿਤ ਹੋਏਗਾ। ਜਦੋਂ ਬਾਹਲਾ ਕੰਮ ਹੋ ਜਾਏਗਾ ਫਿਰ ਤਾਂ ਜਮੀ ਪ੍ਰਭਾਵਿਤ ਹੋ ਜਾਏਗਾ। ਤਾਂ ਫਿਰ ਮੇਰੀ ਬੇਨਤੀ ਇਹ ਹੈ ਕਿਸਾਨ ਵੀਰਾਂ ਨੂੰ, ਪਾਣੀ ਤੁਸੀਂ ਖੇਤ ਨੂੰ ਲਾ ਰਹੇ ਹੋ, ਮਾੜਾ ਜਿਹਾ ਧਿਆਨ ਨਾਲ ਲਾਓ। ਦੇਖੋ ਹੁਣ ਪਾਣੀ ਕਈ ਹਾਂ ਪਟਿਆਲਾ ਸਾਈਡ ਜਿਵੇਂ ਉੱਧਰ ਤਾਂ ਇਸ ਤੋਂ ਬਾਅਦ ਪਾਣੀ ਲੱਗਣਾ ਹੀ ਨਹੀਂ, ਫਰਵਰੀ ਦੇ ਅਖੀਰ 'ਚ ਲੱਗ ਗਿਆ ਕੁਛ ਏਰੀਏ ਦੇ ਵਿੱਚ, ਅਤੇ ਇਸ ਤੋਂ ਬਾਅਦ ਪਾਣੀ ਨਹੀਂ ਲੱਗਣਾ। ਅਤੇ ਬਾਕੀ ਜਿਹੜੀ ਜਗ੍ਹਾ ਹੈਗੀ ਆ ਉੱਥੇ ਕਣਕ ਨੂੰ ਇਸ ਤੋਂ ਬਾਅਦ 'ਚ ਇੱਕ ਜਾਂ ਦੋ ਪਾਣੀ ਲੱਗਣੇ ਹੈ ਅਲੱਗ-ਅਲੱਗ ਏਰੀਏ ਦੇ ਹਿਸਾਬ ਦੇ ਨਾਲ। ਤਾਂ ਇਹ ਸਮਝੋ ਕਿ ਜਿਹੜੇ ਤੁਹਾਡੇ ਆ ਅਖੀਰਲੇ ਪਾਣੀ ਹੈ, ਇਹ ਤੁਹਾਡੀ ਕਣਕ ਦਾ ਝਾੜ ਨਿਰਧਾਰਤ ਕਰਨਗੇ। ਜੇ ਤੁਸੀਂ ਇਹ ਪਾਣੀ ਬਾਹਲਾ ਭਾਰਾ ਲਾ ਦਿਓਗੇ ਤਾਂ ਕਣਕ ਇਸ ਤਰ੍ਹਾਂ ਪੀਲੀ ਪਏਗੀ ਅਤੇ ਇਹਦਾ ਸਿੱਧਾ ਸਿੱਧਾ ਅਸਰ ਤੁਹਾਡੇ ਕਣਕ ਦੇ ਝਾੜ 'ਤੇ ਪਏਗਾ, ਕਿਉਂਕਿ ਹੁਣ ਕਣਕ ਨਿਸਾਰੇ ਵਾਲੇ ਪਾਸੇ ਆ ਰਹੀ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖੋ, ਪਾਣੀ ਖੇਤ ਨੂੰ ਖੜ੍ਹ ਕੇ ਲਾਓ, ਹਲਕਾ ਲਾਓ, ਰਹਿੰਦੇ ਕਿਆਰਾ ਮੋੜੋ ਅਤੇ ਆਪਣੇ ਖੇਤ ਦਾ ਧਿਆਨ ਰੱਖ ਕੇ ਸਹੀ ਤਰੀਕੇ ਨਾਲ ਪਾਣੀ ਲਾਓ। ਅੱਛਾ, ਵੱਡੀ ਗੱਲ, ਇਹਨੂੰ ਇਵੇਂ ਹੀ pilikungi ਕਹਿ ਕੇ ਸਪਰੇਅ ਨਾ ਕਰੋ। ਮੈਂ ਫਿਰ ਕਹਿੰਦਾ ਕਿ pilikungi ਦੇਖੋ ਪੱਤਾ ਹਰਾ ਹੋਏਗਾ, ਪੱਤੇ 'ਚ ਧਾਰੀ ਜਿਹੀ ਬਣੂਗੀ, ਧਾਰੀ ਦੇ ਵਿੱਚੋਂ ਐਂ ਜਿਵੇਂ ਹਲਦੀ ਪਈ ਹੈ, ਇਸ ਤਰੀਕੇ ਦੀ ਹਲਦੀ ਵਾਂਗੂ ਪਾਊਡਰ ਜਿਹਾ ਪਿਆ ਹੋਏਗਾ। ਜਿਹੜੀ ਚੀਜ਼ ਤੁਹਾਡੇ ਖੇਤ 'ਚ ਪੀਲਾਪਨ ਹੈ, ਉਹ ਪਾਣੀ ਦੇ ਕਰਕੇ ਪੀਲਾਪਨ ਆਇਆ ਅਤੇ ਅਗਲੇ ਪਾਣੀ ਸਾਵਧਾਨੀ ਨਾਲ ਲਾਇਓ। ਹੁਣ ਇਸ ਤੋਂ ਬਾਅਦ ਕਣਕ ਨਿਸਰ ਗਈ, ਜੇ ਤੁਸੀਂ ਫੇਰ ਵੀ ਪਾਣੀ ਭਾਰਾ ਲਾ ਦਿਓਗੇ ਤਾਂ ਫਿਰ ਤੁਹਾਡਾ ਸਾਰਾ ਬੂਟਾ ਹੀ ਚਿੱਟਾ ਹੋ ਜਾਊਗਾ, ਸਾਰਾ ਬੂਟਾ ਚਿੱਟਾ ਹੋ ਜਾਏਗਾ, ਖੇਤ ਦੇ ਸਿੱਟੇ ਵੀ ਚਿੱਟੇ ਹੋ ਜਾਣਗੇ ਅਤੇ ਖੇਤ ਜਮਾਂ ਖਤਮ ਹੋ ਜਾਏਗਾ। ਤਾਂ ਮੇਰੀ ਬੇਨਤੀ ਇਹ ਹੈ, ਪਾਣੀ ਧਿਆਨ ਦੇ ਨਾਲ, ਸਹੀ ਸਮੇਂ ਤੇ ਹਵਾ ਦੇਖ ਕੇ ਪਤਲਾ ਪਾਣੀ ਲਾਓ, ਝਾੜ ਵੀ ਵਧੇਗਾ, ਸਭ ਕੁਝ ਹੋਏਗਾ, ਫਸਲ ਹਰੀ ਭਰੀ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।